ਜੈ ਸ਼੍ਰੀ ਰਾਮ, ਭਾਰਤ ਮਾਤਾ ਦੀ ਜੈ। ਭਰਾਵੋ, ਅੱਜ ਜਲੰਧਰ ਪੁਲਿਸ ਨੇ ਬਹੁਤ ਵੱਡਾ ਕੰਮ ਕੀਤਾ ਵਾ। ਉਹ ਕੀ ਕੰਮ ਕੀਤਾ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ। ਜਿਹੜਾ ਅੰਮ੍ਰਿਤਪਾਲ ਆ, ਡਿਬਰੂਗੜ੍ਹ ਜੇਲ੍ਹ ਵਿੱਚ ਬੈਠਾ, ਲੋਕਾਂ ਨੇ ਸ਼੍ਰੀ ਖਡੂਰ ਸਾਹਿਬ ਦਿਆਂ ਨੇ ਮੈਂਬਰ ਪਾਰਲੀਮੈਂਟ ਬਣਾਇਆ। ਉਹਦੇ ਪਰਿਵਾਰ, ਮਤਲਬ ਪਰਿਵਾਰ ਦੇ ਭਰਾ ਨੇ ਕੀ ਕੀਤਾ? ਨਸ਼ੇ ਦੇ ਵਿੱਚ ਫੜਿਆ ਗਿਆ। ਸਭ ਤੋਂ ਮੈਂ ਪਹਿਲਾਂ ਕਹਿਣਾ ਚਾਹੁੰਦਾ ਵਾਂ, ਇਹਨਾਂ ਦਾ ਸਾਰਿਆਂ ਦੇ ਡੋਪ ਟੈਸਟ ਹੋਵੇ। ਅੰਮ੍ਰਿਤਪਾਲ ਅਤੇ ਅੰਮ੍ਰਿਤਪਾਲ ਦੀ ਜਿੰਨੀ ਵੀ ਟੀਮ ਆ, ਇਹਨਾਂ ਸਾਰਿਆਂ ਦਾ ਡੋਪ ਟੈਸਟ ਹੋਵੇ ਅਤੇ ਕਿਹੜਾ ਕਿਹੜਾ ਨਸ਼ੇ ਨਾਲ ਇਹ ਗ੍ਰਸਤ ਆ ਅਤੇ ਕਿਹੜਾ ਕਿਹੜਾ ਵੇਚਦਾ, ਇਹਨਾਂ ਸਾਰਿਆਂ ਦੀ ਜਾਂਚ ਹੋਣੀ ਚਾਹੀਦੀ ਆ। ਅਤੇ ਸਭ ਤੋਂ ਪਹਿਲਾਂ ਮੈਂ ਜਲੰਧਰ ਪੁਲਿਸ ਦਾ ਧੰਨਵਾਦ ਕਰਦਾ ਵਾਂ ਅਤੇ ਉਹਨਾਂ ਨੂੰ ਵਧਾਈ ਦਿੰਦਾ ਵਾਂ। ਨਸ਼ੇ ਦੇ ਖਿਲਾਫ ਅਸੀਂ ਪੰਜਾਬ ਪੁਲਿਸ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ, ਖੜ੍ਹੇ ਹਾਂ, ਖੜ੍ਹਦੇ ਰਹਾਂਗੇ। ਮਾਨਯੋਗ ਡੀ ਜੀ ਪੀ ਸਾਹਿਬ ਦਾ ਵੀ ਧੰਨਵਾਦ ਕਿ ਜਿਹੜਾ ਨਸ਼ੇ ਦੇ ਖਿਲਾਫ ਰੋਜ਼ ਹੀ ਬੰਦੇ ਫੜੇ ਜਾ ਰਹੇ ਆ, ਕਿਉਂਕਿ ਸਾਨੂੰ ਇੰਨੀ ਹੈਰਾਨੀ ਹੋ ਰਹੀ ਆ ਕਿ ਅੰਮ੍ਰਿਤਪਾਲ ਜਿਹੜਾ ਆਪਣੇ ਆਪ ਨੂੰ ਬੜਾ ਸੱਚਾ ਦੱਸ ਰਿਹਾ ਸੀ ਵੀ ਵੀ ਮੈਂ ਬੜਾ ਸੱਚਾ, ਮੈਂ ਲੋਕਾਂ ਦੇ ਪ੍ਰਤੀ ਬਹੁਤ ਲੋਕਾਂ ਦਾ ਭਲਾ ਕਰੂੰਗਾ। ਪਹਿਲਾਂ ਗੁਰਦੁਆਰਾ ਸਾਹਿਬ ਦੀਆਂ ਕੁਰਸੀਆਂ ਤੋੜੀਆਂ, ਤੁੜਵਾਈਆਂ ਇਹ ਲੋਕਾਂ ਤੋਂ, ਫਿਰ ਇਹ ਜਿਹੜੀ ਪਤਾ ਨਹੀਂ ਕੀ ਕੀ ਗੱਲਾਂ ਕਰਕੇ ਆਪਣੇ ਆਪ ਨੂੰ ਲਾਈਮਲਾਈਟ 'ਚ ਰਹਿਣ ਦੀ ਖਾਤਰ ਅੱਜ ਮੈਂਬਰ ਪਾਰਲੀਮੈਂਟ 'ਚ ਬਣ ਗਿਆ। ਹੁਣ ਮੈਂ ਪੁੱਛਣਾ ਚਾਹੁੰਦਾ, ਤੇਰਾ ਭਰਾ ਫੜਿਆ ਗਿਆ, ਹੁਣ ਤੂੰ ਮੈਂਬਰ ਪਾਰਲੀਮੈਂਟ ਤੋਂ ਰਿਜ਼ਾਈਨ ਕਰੇਂਗਾ? ਕਰ ਰਿਜ਼ਾਈਨ, ਜੇ ਆਪਣੇ ਅਸਲੀ ਪੇ ਦਾ ਵਾ ਹੈਗਾ ਤਾਂ ਰਿਜ਼ਾਈਨ ਕਰ ਮੈਂਬਰ ਪਾਰਲੀਮੈਂਟ ਤੋਂ ਵੀ ਮੈਂ ਵੀ ਮੇਰਾ ਭਰਾ ਨਸ਼ੇ ਵਿੱਚ ਫੜਿਆ ਗਿਆ, ਮੈਂ ਗਲਤੀ ਮੰਨਦਾ ਵਾਂ, ਸਾਰੀ ਸਿੱਖ ਸੰਗਤ ਤੋਂ ਮਾਫੀ ਮੰਗ ਵੀ ਮੈਂ ਮੈਂਬਰ ਪਾਰਲੀਮੈਂਟ ਤੋਂ ਅਸਤੀਫਾ ਦਿੰਦਾ ਵਾਂ। ਲੇਕਿਨ ਅੰਮ੍ਰਿਤਪਾਲ ਇੱਕ ਲਾਲਚੀ ਆਦਮੀ ਆ, ਮੈਂ ਸਪੈਸ਼ਲ ਅੰਮ੍ਰਿਤਪਾਲ ਕਹਿ ਰਿਹਾ ਵਾਂ, ਲਾਲਚੀ ਆਦਮੀ ਆ, ਇਸ ਦੇ ਪਿੱਛੇ ਕਿਸੇ ਨੂੰ ਲੱਗਣ ਦੀ ਲੋੜ ਨਹੀਂ। ਮੈਂ ਸਾਰੇ ਸ਼੍ਰੀ ਖਡੂਰ ਸਾਹਿਬ ਦੇ ਸੰਗਤ ਨੂੰ ਵੀ ਕਹਿਣਾ ਚਾਹੁੰਦਾ ਵਾਂ ਅਤੇ ਪੂਰੇ ਪੰਜਾਬ ਦੇ ਲੋਕਾਂ ਨੂੰ ਬਈ ਅੰਮ੍ਰਿਤਪਾਲ ਦੇ ਪਿੱਛੇ ਲੱਗਣ ਦੀ ਕੋਈ ਲੋੜ ਨਹੀਂ, ਆਪਣੇ ਕੰਮਕਾਰ ਕਰੋ, ਜਿਹੜੀ ਪਾਰਟੀ 'ਚ ਹੈਗੇ ਹੋ ਤੁਸੀਂ ਪਾਰਟੀ ਰਹੋ। ਪਰ ਲੋਕਾਂ ਨੇ ਉੱਥੇ ਕਾਂਗਰਸ ਦੇ ਲੋਕਾਂ ਨੇ, ਅਕਾਲੀ ਦਲ ਦੇ ਲੋਕਾਂ ਨੇ ਹੁੱਬ ਹੁਬਾ ਕੇ ਅੰਮ੍ਰਿਤਪਾਲ ਨੂੰ ਵੋਟਾਂ ਪਾਈਆਂ। ਅੱਜ ਦੇਖ ਲਿਆ, ਜਿਨ੍ਹਾਂ ਲੋਕਾਂ ਨੇ ਵੋਟਾਂ ਪਾਈਆਂ, ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਵਾਂ, ਅੱਜ ਪੰਜਾਬ ਪੁਲਿਸ, ਜਲੰਧਰ ਪੁਲਿਸ ਨੇ ਫੜਿਆ ਇਹਦਾ ਭਰਾ, ਅੱਜ ਤੁਸੀਂ ਕਿਹੜੇ ਮੂੰਹ ਨਾਲ ਕਹੋਗੇ? ਅੱਜ ਮੈਂ ਸਾਰਿਆਂ ਨੂੰ ਕਹਿਣਾ ਵਾ, ਜਿਹੜੇ ਲੋਕਾਂ ਨੇ ਇਹਨਾਂ ਵੋਟਾਂ ਪਾਈਆਂ, ਵੀ ਅੰਮ੍ਰਿਤਪਾਲ ਦੇ ਭਰਾ ਨੂੰ ਵੱਧ ਤੋਂ ਵੱਧ ਸਜ਼ਾ ਹੋਵੇ ਅਤੇ ਤਾਂ ਕਿ ਦੂਜਿਆਂ ਨੂੰ ਪਤਾ ਲੱਗ ਸਕੇ ਵੀ ਜਿਹੜੇ ਲੋਕ ਨਸ਼ਾ ਵੇਚਦੇ ਆ ਜਾਂ ਨਸ਼ਾ ਕਰਾਉਂਦੇ ਆ, ਇਹਨਾਂ ਦੇ ਖਿਲਾਫ ਮਾਨਯੋਗ ਡੀ ਜੀ ਪੀ ਸਾਹਿਬ ਅੰਮ੍ਰਿਤਪਾਲ ਦੇ ਭਰਾ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤਾਂ ਕਿ ਇਹਨਾਂ ਦੇ ਕੰਨ ਹੋ ਸਕਣ। ਧੰਨਵਾਦ।